ਸਵਾਗਤ ਹੈ, ਤੁਸੀਂ ਜੁੜ ਚੁੱਕੇ ਹੋ HoshiarPur news ਦੇ ਨਾਲ ਤੇ ਮੈਂ chetan kashyap. ਨਜਾਇਜ਼ mining, hoshiarpur ਜ਼ਿਲ੍ਹੇ ਦੇ ਵਿੱਚ ਦਿਨ ਪ੍ਰਤੀ ਦਿਨ ਪੈਰ ਪਸਾਰਦੀ ਜਾ ਰਹੀ ਨਜਾਇਜ਼ mining ਜਾਂ ਇੰਜ ਕਹਿ ਲਓ mining ਮਾਫੀਆ ਆਖਰਕਾਰ ਕਿਉਂ ਪੁਲਿਸ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਹੈ? ਲਗਾਤਾਰ ਮੀਡੀਆ ਅਦਾਰਿਆਂ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਹੁੰਦੀ ਨਜਾਇਜ਼ mining ਨੂੰ ਲੈ ਕੇ ਬੇਧੜਕ ਹੋ ਕੇ ਨਿਡਰਤਾ ਦੇ ਨਾਲ ਖਬਰਾਂ ਨਸ਼ਰ ਕੀਤੀਆਂ ਜਾਂਦੀਆਂ ਨੇ, ਪਰੰਤੂ ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਰਾਜਨੀਤਿਕ ਨੁਮਾਇੰਦਿਆਂ ਦੀ ਗੱਲ ਕਰੀਏ ਜਾਂ ਫਿਰ mining ਅਧਿਕਾਰੀਆਂ ਦੀ ਜਾਂ ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦੀ, ਤਾਂ ਇਹ ਤਿੰਨੋਂ ਵਿਭਾਗ ਹੈ ਜਿਹੜੇ ਉਹ mining ਮਾਫੀਆ ਤੇ ਨਕੇਲ ਕੱਸਣ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਨਾਕਾਮ ਅਤੇ ਫੇਲ ਸਾਬਤ ਹੋ ਰਹੇ ਨੇ। ਤਸਵੀਰਾਂ ਤੁਹਾਡੇ ਨਾਲ hoshiarpur ਦੇ ਹਲਕਾ ਗੜਸ਼ੰਕਰ ਅਧੀਨ ਆਉਂਦੇ ਪਿੰਡ ਕਾਲੇਵਾਲ ਬੀਤ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਾਂਗਰਸੀ ਆਗੂ ਅਮਰਪ੍ਰੀਤ ਸਿੰਘ ਮੰਟੂ ਲਾਲੀ ਨੇ ਮੁੱਖ ਮੰਤਰੀ bhagwant mann ਦੀ ਫੇਰੀ ਤੋਂ ਐਨ ਪਹਿਲਾਂ ਹਲਕਾ ਗੜਸ਼ੰਕਰ ਦੇ ਪਿੰਡਾਂ ਦੇ ਵਿੱਚ ਹੁੰਦੀ ਨਜਾਇਜ਼ mining ਦਾ ਪਰਦਾਫਾਸ਼ ਕੀਤਾ ਹੈ। ਤੇ ਨਜਾਇਜ਼ mining ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਹੁੰਦੀ ਹੈ, ਉਹ ਤੁਸੀਂ ਇਹਨਾਂ ਤੋਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ ਅਮਰਪ੍ਰੀਤ ਸਿੰਘ ਮਿੰਟੂ ਲਾਲੀ ਦਾ ਕਹਿਣਾ ਹੈ ਕਿ mining ਮਾਫੀਆ ਬੀਤ ਇਲਾਕੇ ਦੇ ਵਿੱਚੋਂ ਇਕੱਲੇ ਖੇਤਾਂ ਨੂੰ ਹੀ ਨਹੀਂ ਬਲਕਿ ਪਹਾੜਾਂ ਦੇ ਪਹਾੜਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਚੁੱਕਿਆ ਹੈ। ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਨਜਾਇਜ਼ mining ਰਾਜਨੀਤਿਕ ਨੁਮਾਇੰਦਿਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਹੁੰਦੀ ਹੈ। ਇਸ ਮੌਕੇ ਅਮਰਪ੍ਰੀਤ ਸਿੰਘ ਮਿੰਟੂ ਲਾਲੀ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਅੱਜ ਜਿੱਥੇ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੂਬਾ ਪੱਧਰੀ ਸਮਾਗਮ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਤਾਂ ਉਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ punjab ਦੇ ਮੁੱਖ ਮੰਤਰੀ bhagwant mann ਵੀ ਸ਼ਿਰਕਤ ਕਰਨਗੇ ਤੇ ਇਸੇ ਰਸਤੇ ਤੋਂ ਹੋ ਕੇ ਉਹਨਾਂ ਦਾ ਹੈਲੀਕਾਪਟਰ ਹੈ ਜਿਹੜਾ ਗੁਜ਼ਰੇਗਾ। ਤਾਂ ਉਹਨਾਂ ਮੁੱਖ ਮੰਤਰੀ bhagwant mann ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਨਜਾਇਜ਼ mining ਮਾਫੀਆ ਤੇ ਜਿਹੜੀ ਉਹ ਨਕੇਲ ਕੱਸੀ ਜਾਵੇ ਤੇ ਇਸ ਦੇ ਵਿੱਚ ਸ਼ਮੂਲੀਅਤ ਕਰਨ ਵਾਲੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ-ਨਾਲ ਰਾਜਨੀਤਿਕ ਨੁਮਾਇੰਦਿਆਂ ਤੇ ਵੀ ਜਿਹੜੇ ਉਹ ਪਰਚੇ ਦਰਜ ਕੀਤੇ ਜਾਣ। ਤਾਂ ਹੋਰ ਕੀ ਕੁਝ ਜਾਣਕਾਰੀ ਜਾਂ ਮੰਗ punjab ਸਰਕਾਰ ਤੋਂ ਅਮਰਪ੍ਰੀਤ ਸਿੰਘ ਮੰਟੂ ਲਾਲੀ ਵੱਲੋਂ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਬੜਾ ਹੀ ਮੁਬਾਰਕ ਦਿਨ ਆ। punjab ਦੇ ਮੁੱਖ ਮੰਤਰੀ bhagwant mann ਜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸਾਡੇ ਗੜ੍ਹਸ਼ੰਕਰ ਵਿਧਾਨ ਸਭਾ ਦੇ ਪਵਿੱਤਰ ਸਥਾਨ ਖੁਰਾਲਗੜ੍ਹ ਸਾਹਿਬ ਵਿਖੇ ਆ ਰਹੇ ਆ, ਜਿੱਥੇ ਰਵਿਦਾਸ ਮਹਾਰਾਜ ਨੇ ਬੜਾ ਲੰਬਾ ਸਮਾਂ ਭਗਤੀ ਕੀਤੀ, ਮਾਨਵਤਾ ਨੂੰ ਚੰਗੇ ਰਾਹੀਂ ਪਾਇਆ। ਔਰ ਮੈਂ ਭਗਵੰਤ ਮਾਨ ਜੀ ਤੁਹਾਡਾ ਇੱਥੇ ਸਵਾਗਤ ਕਰਦਾ ਆਪਣੇ ਜ਼ਿਲ੍ਹੇ 'ਚ, ਆਪਣੀ ਵਿਧਾਨ ਸਭਾ ਗੜ੍ਹਸ਼ੰਕਰ ਦੇ ਵਿੱਚ। ਤੁਸੀਂ ਆਓ, ਕੋਈ ਚੰਗਾ ਪੈਕੇਜ ਸਾਡੇ ਗੜ੍ਹਸ਼ੰਕਰ ਦੇ ਬੀਤ ਦੇ ਇਲਾਕੇ ਦੇ ਖੁਰਾਲਗੜ੍ਹ ਸਾਹਿਬ ਦੇ ਪਵਿੱਤਰ ਸਥਾਨ ਲਈ ਲੈ ਕੇ ਆਓ। ਔਰ ਭਗਵੰਤ ਮਾਨ ਜੀ, ਜਦੋਂ ਕੱਲ ਤੁਸੀਂ ਆਣਾ, ਮੈਂ ਸੁਣਿਆ ਤੁਸੀਂ ਹੈਲੀਕਾਪਟਰ 'ਚ ਆ ਰਹੇ ਆ, ਤੇ ਹੈਲੀਕਾਪਟਰ 'ਚ ਜਦੋਂ ਤੁਸੀਂ ਆਣਾ, ਤੁਸੀਂ ਆ ਏਅਰ ਸਪੇਸ ਦੇ ਉੱਤੋਂ ਦੀ ਲੰਘਣਾ। ਇੱਥੋਂ ਤਕਰੀਬਨ ਤਕਰੀਬਨ ਕਿਲੋ 1.5 ਕਿਲੋਮੀਟਰ ਖੁਰਾਲਗੜ੍ਹ ਸਾਹਿਬ ਆ। ਅਸੀਂ ਵਸੀਮੇ ਤੇ ਖੜੇ ਆ। ਇਹਨੂੰ ਕਾਲੇ ਵਾਲੇ ਬੀਤ ਦਾ, ਖੁਰਾਲਗੜ੍ਹ ਸਾਹਿਬ ਦਾ, ਰੋਪੜ ਜ਼ਿਲ੍ਹੇ ਦਾ ਇਹ ਵਸੀਮਾ ਆ, ਰਕਬਾ ਕਾਲੇ ਵਾਲੇ ਬੀਤ ਪਿੰਡ ਦਾ ਆ।
ਇੱਥੇ ਤੁਸੀਂ mining ਦੇ ਹਾਲਾਤ ਦੇਖ ਲਓ। ਤੁਸੀਂ ਬੜੇ ਵੱਡੇ ਵੱਡੇ ਦਾਅਵੇ ਬਦਲਾਅ ਦੇ ਕਰਕੇ ਝਾੜੂ ਵਾਲਿਓ ਸਰਕਾਰ ਬਣਾਈ ਸੀ। ਤੁਹਾਡੇ ਮੁੱਖ ਮੰਤਰੀ, ਕਿਰਪਾ ਕਰਕੇ ਤੁਸੀਂ ਹੈਲੀਕਾਪਟਰ 'ਚ ਥੱਲੇ ਜ਼ਰੂਰ ਦੇਖਿਓ, ਆਹ ਇਲਾਕੇ 'ਚ ਹੁੰਦੀ mining ਦੇਖ ਲਓ। ਆਹ ਐਡੇ ਐਡੇ ਪਹਾੜ ਪੱਧਰੇ ਕਰਤੇ। ਮੈਂ ਕਹਿਣਾ ਚਾਹੁੰਦਾ, ਇੱਥੇ ਬਾਂਦਰਾਂ ਦਾ ਚੜ੍ਹਨਾ ਔਖਾ ਆ, ਜਿੱਥੇ ਅੱਜ ਝਾੜੂ ਵਾਲਿਓ ਤੁਹਾਡੀ mining ਵਾਲੇ ਬੰਦੇ ਤੁਹਾਡੀ ਸ਼ਹਿ ਤੇ ਟਿੱਪਰਾਂ ਵਾਲੇ ਚੜ੍ਹ ਗਏ ਆ ਔਰ ਜੰਗਲ ਸਾਡੇ ਬਰਬਾਦ ਕਰ ਰਹੇ ਆ, ਸਾਡੇ ਇਹ ਕੁਦਰਤੀ ਸੋਮਿਆਂ ਦਾ ਖਿਲਵਾੜ ਕਰ ਰਹੇ ਆ, mining ਕਰਕੇ ਸਾਡੇ ਇਲਾਕੇ ਨੂੰ ਤਬਾਹ ਕਰ ਰਹੇ ਆ। ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਬਹੁਤ ਵੱਡੀਆਂ ਉਮੀਦਾਂ ਆ, ਕਿਉਂਕਿ ਤੁਸੀਂ ਇੱਕ ਬਦਲਾਅ ਦਾ ਨਾਅਰਾ ਲਾਇਆ ਸੀ ਚੰਗੇ ਕੰਮ ਕਰਨ ਦਾ। ਕੱਲ੍ਹ ਜਦੋਂ ਤੁਸੀਂ ਹੈਲੀਕਾਪਟਰ 'ਚੋਂ ਲੰਘਣਾ ਤਾਂ ਦੋਨੇ ਹੀ ਹਲਕੇ, ਚਾਹੇ ਇੱਥੋਂ ਦਾ ਖੇੜਾ ਕਲਮੋਟ ਤੋਂ ਆ ਜਿਹੜਾ ਹਲਕਾ ਆਉਂਦਾ ਹਰਜੋਤ ਸਿੰਘ ਸਾਬਕਾ mining ਮੰਤਰੀ ਦਾ, ਤੇ ਸਾਡੇ ਗੜ੍ਹਸ਼ੰਕਰ ਦਾ ਜੈ ਕਿਸ਼ਨ ਸਿੰਘ ਰੌੜੀ, ਜਿਹਦਾ ਇਹ ਹਲਕਾ ਖੁਰਾਲਗੜ੍ਹ ਸਾਹਿਬ ਤੇ ਕਾਲੇ ਵਾਲੇ ਬੀਤ ਲੱਗਦਾ, ਇਹ ਦੋਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਸੰਭਵ ਨਹੀਂ ਹੋ ਸਕਦਾ। ਇੰਨੀ ਭੈੜੀ mining ਹੋ ਰਹੀ ਆ ਔਰ ਜਿਸ ਹਿਸਾਬ ਨਾਲ ਇਹ ਰੋਪੜ ਤੋਂ ਚੱਲ ਕੇ ਸਾਡੇ ਬੀਤ ਨੂੰ ਗੜ੍ਹਸ਼ੰਕਰ ਨੂੰ ਪੈ ਗਏ, ਇਹ ਨਹੀਂ ਤਾਂ ਪਿੰਡ ਆਪਣੇ ਰੋਪੜ ਨਾਲ ਸਿੱਟ ਲੈਣੇ। ਤੁਸੀਂ ਹਾਲਾਤ ਤਾਂ ਦੇਖੋ mining ਦਾ ਕੀ ਹਾਲ ਆ ਇੱਥੇ। ਇੱਥੇ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, mining ਕੀਤੀ ਜਾ ਰਹੀ ਆ। ਕਿੱਥੇ ਗਏ ਤੁਹਾਡੇ ਵਾਅਦੇ? ਮੁੱਖ ਮੰਤਰੀ ਸਾਹਿਬ, ਤੁਸੀਂ ਇਕੱਲੇ ਝਾੜੂ ਦੇ ਮੁੱਖ ਮੰਤਰੀ ਨਹੀਂ, ਸਾਡੇ ਸਾਰਿਆਂ ਦੇ ਮੁੱਖ ਮੰਤਰੀ ਆ। ਇਸ ਲਈ ਕੱਲ੍ਹ ਜਦੋਂ ਤੁਸੀਂ ਹੈਲੀਕਾਪਟਰ 'ਚੋਂ ਇੱਥੋਂ ਲੰਘਣਾ, ਇੱਥੇ ਜਿਹੜੇ ਅਧਿਕਾਰੀਆਂ ਦੀ ਸ਼ਹਿ ਤੇ ਇਹ ਗਲਤ ਕੰਮ ਹੋ ਰਿਹਾ, ਇਹ crime ਆ, ਇਹ ਜਿਹੜਾ crime ਹੋ ਰਿਹਾ, ਇਹਨਾਂ ਉੱਤੇ ਪਰਚਾ ਦਰਜ ਕਰਿਓ। ਆਪਣੇ ਝਾੜੂ ਦੇ ਜਿਹੜੇ ਬੰਦੇ ਮਿਲੀ ਭੁਗਤ ਨਾਲ ਜਿਨ੍ਹਾਂ ਦਾ ਹਿੱਸਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ, ਕੋਈ ਵੀ ਰਾਜਨੀਤਿਕ ਪਾਰਟੀ ਆ, ਚਾਹੇ ਉਹ ਹੈਗੀ ਆ ਕਾਂਗਰਸ, ਚਾਹੇ ਬੀਜੇਪੀ, ਚਾਹੇ ਅਕਾਲੀ ਦਲ, ਚਾਹੇ ਕਾਮਰੇਡ, ਚਾਹੇ ਬੇਸ਼ੱਕ ਝਾੜੂ ਵਾਲੇ ਵੀ ਹੁਣ, ਸਾਰੇ ਨਹੀਂ ਹਿੱਸਾ ਲੈਂਦੇ, ਚੰਗੇ ਲੋਕ ਵੀ ਹੁੰਦੇ ਆ। ਭਾਈ ਸਾਹਿਬ ਬੋਲੋ, ਜਿੱਦਾਂ ਉੱਥੇ ਅਰਾਵਲੀ ਪਰਬਤ ਲਈ ਲੋਕਾਂ ਨੇ ਲੜਾਈ ਕੀਤੀ ਹੈ ਨਾ, ਤੁਹਾਨੂੰ ਵੀ ਆਪਣੇ ਸ਼ਿਵਾਲਿਕ ਪਰਬਤ ਲਈ ਲੜਨਾ ਪੈਣਾ, ਨਹੀਂ ਤਾਂ ਪਰਬਤ ਦੇਖ ਲਓ ਪੱਧਰੇ ਹੋਈ ਜਾ ਰਹੇ ਆ, ਤੁਸੀਂ ਚੁੱਪ ਬੈਠੇ ਘਰਾਂ 'ਚ ਯਾਰ। ਮੁੱਖ ਮੰਤਰੀ ਸਾਹਿਬ, ਕੱਲ੍ਹ ਨੂੰ ਤੁਸੀਂ ਲੰਘਣਾ ਆ, ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਆ। ਤੁਸੀਂ ਜਦੋਂ ਲੰਘਣਾ ਤੁਹਾਡੇ ਹੈਲੀਕਾਪਟਰ ਦੇ ਸ਼ੀਸ਼ੇ ਕਾਲੇ ਨਹੀਂ ਹੋਣੇ, ਦੇਖ ਲਿਓ ਥੱਲੇ, ਤੁਹਾਨੂੰ ਸੱਚ ਪਤਾ ਲੱਗ ਜਾਣਾ ਤੁਹਾਡੇ ਦੋਨੇ ਹੀ ਮੰਤਰੀ ਤੇ ਡਿਪਟੀ ਸਪੀਕਰ ਦਾ ਕਿ ਇਹਨਾਂ ਨੇ ਸਾਡੇ ਲੋਕਾਂ ਨਾਲ ਕਿੱਦਾਂ ਜੰਗਲਾਂ ਨਾਲ ਖਿਲਵਾੜ ਕਰ ਰਹੇ ਆ। ਇਹਨਾਂ ਤੇ ਸਖਤ ਕਾਰਵਾਈ ਕਰੋ ਔਰ ਤੁਹਾਡਾ ਸਵਾਗਤ ਆ। ਪਰ ਇਹ ਆ ਭਈ ਇਹ mining ਨੂੰ ਠੱਲ ਪਾਓ। ਸਾਡੇ ਗੜ੍ਹਸ਼ੰਕਰ 'ਚ 18-19 ਮੌਤਾਂ ਹੋ ਗਈਆਂ ਟਿੱਪਰਾਂ ਨਾਲ। ਇਸ ਲਈ ਬੇਨਤੀ ਆ, ਇਹ ਟਿੱਪਰ ਕਿੱਥੋਂ ਚੱਲਦੇ ਆ? ਆਹੀ ਮਾਲ ਭਰ ਕੇ ਚੱਲਦੇ ਆ, ਇਹੀ ਸਾਡੇ ਲੋਕਾਂ ਨੂੰ ਦਰੜਦੇ ਆ। ਇਸ ਲਈ ਆਪਣੇ ਮੁੱਖ ਮੰਤਰੀ ਸਾਹਿਬ ਸਾਨੂੰ ਬਖਸ਼ੋ, ਲੋਕਾਂ ਨੂੰ ਇਹਨਾਂ ਨੂੰ ਗਲਤ ਲੋਕਾਂ ਕੰਮਾਂ ਨੂੰ ਰੋਕੋ।
ਸਰ, ਵਿਧਾਇਕ ਗੜ੍ਹਸ਼ੰਕਰ ਦਾ ਕਹਿਣਾ ਹੈ ਕਿ ਕਾਂਗਰਸ ਦੇ ਵੀ ਕਾਫੀ ਟਿੱਪਰ ਚੱਲਦੇ, ਕੀ ਕਹੋਗੇ ਇਹਦੇ ਬਾਰੇ?
ਹਾਂ ਬਿਲਕੁਲ, ਬਹੁਤ ਵਧੀਆ ਗੱਲ ਆ। ਮੈਂ ਕਿਹੜਾ ਕਹਿੰਦਾ ਕਾਂਗਰਸ ਦੇ ਚੱਲਦੇ ਹੋ ਸਕਦੇ ਆ। ਭਾਈ ਸਾਹਿਬ, ਜਿਹੜੇ ਗਲਤ ਟਿੱਪਰ ਆ ਉਹਨਾਂ ਨੂੰ ਫੜ ਕੇ ਪਰਚਾ ਦੇ ਕੇ ਅੰਦਰ ਕਰੋ। ਤੁਹਾਡੇ ਰਿਸ਼ਤੇਦਾਰ ਆ, ਕਾਂਗਰਸ ਨਾਲ ਤੁਹਾਡਾ ਕੋਈ ਹਿੱਸਾ ਸੈੱਟ ਆ? 4.25 ਸਾਲ ਹੋ ਗਏ, ਕਿਉਂ ਨਹੀਂ ਫੜ ਹੋਏ? 3 ਕੁ ਮਹੀਨੇ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ ਸੀ ਵੀ ਕਾਂਗਰਸੀਆਂ ਦੇ ਟਿੱਪਰ ਆ, 90 ਦਿਨ ਹੋ ਗਏ ਤੁਹਾਨੂੰ ਕਾਂਗਰਸੀਆਂ ਦੇ ਟਿੱਪਰ ਫੜ ਨਹੀਂ ਹੋਏ। ਮੈਂ ਤਾਂ ਕਹਿੰਦਾ, ਮੈਂ ਮੰਗ ਕਰਦਾ, ਜੇ ਕੋਈ ਕਾਂਗਰਸੀ ਗਲਤ ਕਰਦਾ ਉਹਨੂੰ ਚੱਕ ਕੇ ਅੰਦਰ ਦਿਓ। ਮੇਰੇ ਨਾਲ ਨਾਰਾਜ਼ ਹੋ ਜਾਊਗਾ, ਮੈਂ ਨਾਰਾਜ਼ਗੀ ਭਾਈ ਸਾਹਿਬ ਝੱਲ ਲਊਂਗਾ, ਪਰ ਅਸੀਂ ਆਪਣੇ ਇਲਾਕੇ ਨਾਲ ਖਿਲਵਾੜ ਨਹੀਂ ਹੋਣ ਦੇਣਾ। ਇਹ ਰੋਪੜ ਤੋਂ ਚੱਲਦੀ mining ਦਾ ਸੇਕ ਗੜ੍ਹਸ਼ੰਕਰ ਵੱਲ ਨੂੰ ਜਾ ਰਿਹਾ। ਜਿਹੜਾ ਵੀ ਗਲਤ ਬੰਦਾ ਕਾਂਗਰਸੀ, ਅਕਾਲੀ, ਝਾੜੂ ਵਾਲਾ, ਕਾਨੂੰਨ ਨੂੰ ਕਿਸੇ ਨੂੰ ਵੀ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
We are a multicultural networked community. We groom competent global citizens to affect positive change around them.